ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ, ਸਭ ਦੀਆਂ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਬਖਸ਼ਣ, ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਇੱਥੇ ਆਪਾਂ ਲਾਗੇ ਵਲੌਗ ਦੀ ਸਟਾਰਟਿੰਗ ਕਰਨ। ਮਾਰਨਿੰਗ ਦਾ ਟਾਈਮ ਆ। ਅੱਜ ਲੱਗੇ ਸੀ ਫਤਿਹ ਨੂੰ ਪਨੀਰ ਦੇ ਪਰੌਂਠੇ ਬਣਾਉਣ, ਅਤੇ ਇਸੇ ਕਰਕੇ ਫਿਰ ਆਪਾਂ ਅੱਜ ਵਲੌਗ ਦੀ ਸਟਾਰਟਿੰਗ ਮਾਰਨਿੰਗ ਟਾਈਮ ਤੋਂ ਕਰ ਲਈ, ਕਿਉਂਕਿ ਕਈ ਵਾਰੀ ਬਸ ਇਹ ਹੁੰਦਾ ਜੀ ਕਦੇ ਮਾਰਨਿੰਗ, ਕਦੇ ਹੋ ਜਾਂਦਾ ਈਵਨਿੰਗ ਤੋਂ ਹੀ ਸ਼ੁਰੂ ਹੁੰਦਾ ਜੀ। ਬਸ ਅਲੱਗ-ਅਲੱਗ ਜੇ ਟਾਈਮ ਹੁੰਦਾ ਨਾ, ਕਦੇ ਮਾਰਨਿੰਗ, ਆਫਟਰਨੂਨ, ਈਵਨਿੰਗ, ਬਸ ਜਦੋਂ ਲੋਟ ਲੱਗਿਆ ਨਾ। ਅੱਜ ਮੇਰੇ ਕੋਲ ਥੋੜ੍ਹਾ ਜਿਹਾ ਟਾਈਮ ਹੈਗਾ ਸੀ ਵੱਧ, ਕਿਉਂਕਿ ਜੀ ਇਹ ਹੋ ਜਾਂਦਾ ਜਿਵੇਂ ਕੰਮ ਕਾਰ ਕਰਦੇ ਆ ਨਾ, ਫਿਰ ਜਦੋਂ ਵੀਡੀਓ ਬਣਾਉਣੀ ਹੋਵੇ ਫਿਰ ਥੋੜ੍ਹਾ ਜਿਹਾ ਐਕਸਟਰਾ ਟਾਈਮ ਲੱਗ ਜਾਂਦਾ ਹੁੰਦਾ। ਬਸ ਜੀ ਉਹਦੇ ਕਰਕੇ ਹੀ ਸੀ। ਫਿਰ ਅੱਜ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਅੱਜ ਫਤਿਹ ਨੂੰ ਪੁੱਛਿਆ ਸੀ, ਮੈਂ ਕਿਹਾ ਪੁੱਤ ਕੀ ਖਾਣਾ? ਕਹਿੰਦਾ ਮੰਮਾ, ਕਹਿੰਦਾ ਅੱਜ ਪਰੌਂਠੇ ਬਣਾ ਦਿਓ, ਚਲੋ ਪਨੀਰ ਵਾਲੇ ਬਣਾ ਲਿਓ। ਚਲੋ ਜੀ ਫਿਰ ਇੱਥੇ ਪਨੀਰ ਵਾਲੇ ਪਰੌਂਠੇ ਨਾਲ ਦੇਸੀ ਘਿਓ, ਕਿਉਂਕਿ ਜੀ ਮੈਂ ਤਾਂ ਇਹ ਸਾਰਿਆਂ ਨੂੰ ਇਹ ਸਲਾਹ ਦਿੰਦੀ ਹਾਂ ਵੀ ਖਾਣਾ ਬਣਾਉਂਦੇ ਹੋ ਜਾਂ ਦਿੰਦੇ ਹੋ ਹੈ ਨਾ, ਵੀ ਉਹ ਦੇਸੀ ਘਿਓ ਦੇ ਵਿੱਚ ਬਣਾਇਆ ਕਰੋ, ਕਿਉਂਕਿ ਜੀ ਬੱਚਿਆਂ ਲਈ ਦੇਸੀ ਘਿਓ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਆਪਦੀ ਆਪਦੀ ਮਰਜ਼ੀ ਆ ਜੀ। ਪਰ ਮੈਂ ਤਾਂ ਜੀ ਤੁਸੀਂ ਯਕੀਨ ਨਹੀਂ ਕਰ ਸਕਦੇ ਹੈਗੇ, ਜਿਵੇਂ ਨਾ ਫਤਿਹ ਨੂੰ 11-12 ਸਾਲ ਤੱਕ ਅਸੀਂ ਦੇਸੀ ਘਿਓ ਦੇ ਵਿੱਚ ਹੀ ਬਣਾਉਂਦੇ, ਉਹਦੀ ਹਰ ਇੱਕ ਜਿਵੇਂ ਦਾਲ ਸਬਜ਼ੀ ਜੋ ਵੀ ਉਹਨੂੰ ਬਣਨੀ ਹੁੰਦੀ ਸੀ ਉਹ ਦੇਸੀ ਘਿਓ ਦੇ ਵਿੱਚ ਬਣਾਉਂਦੇ ਸੀ। ਜਿਵੇਂ ਰੋਟੀ ਵੀ ਚੋਪੜਦੇ ਸੀ ਉਹ ਵੀ ਦੇਸੀ ਘਿਓ ਨਾਲ ਚੋਪੜਦੇ ਸੀ। ਮਤਲਬ ਆਪਦੇ ਕੰਨੀ ਇਹ ਹੁੰਦਾ ਸੀਗਾ ਵੀ ਜੋ ਵੀ ਉਹਨੂੰ ਦੇਣਾ ਤਾਂ ਦੇਸੀ ਘਿਓ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਦੇਣੀਆਂ ਨੇ। ਹੁਣ ਵੀ ਚਲੋ ਉਹਦੇ ਲਈ ਜੋ ਵੀ ਅਲੱਗ ਤੋਂ ਮਤਲਬ ਕੋਈ ਚੀਜ਼ ਐਂ ਹੁੰਦਾ ਨਾ ਵੀ ਸਪੈਸ਼ਲ ਜੇ ਕੋਈ ਚੀਜ਼ ਬਣਨੀ ਆ ਤਾਂ ਉਹਦੇ ਲਈ ਤਾਂ ਦੇਸੀ ਘਿਓ ਦੀ ਉਹ ਵਰਤੋਂ ਕਰਦੇ ਹੁੰਦੇ ਆ, ਕਿਉਂਕਿ ਜੀ ਬੱਚਿਆਂ ਦੀ ਇਹੀ ਉਮਰ ਹੁੰਦੀ ਹੈ ਜਿਹਦੇ ਵਿੱਚ ਆਪਾਂ ਵਧੀਆ ਤੋਂ ਵਧੀਆ ਖਾਣਾ ਦਾਣਾ ਉਹਨਾਂ ਨੂੰ ਦੇ ਸਕਦੇ ਹਾਂ, ਉਹਦੇ ਨਾਲ ਹੀ ਉਹਨਾਂ ਦੇ ਸਰੀਰ ਦੀ ਗਰੋਥ ਹੋਣੀ ਆ। ਉਹਦੀ ਸਬਜ਼ੀ ਦਾ ਇਹ ਹੋ ਜਾਂਦਾ ਸੀਗਾ ਵੀ ਜਿਵੇਂ ਪਹਿਲਾਂ ਉਹ ਅਕੈਡਮੀ ਦੇ ਵਿੱਚ ਪੜ੍ਹਦਾ ਸੀ ਨਾ, ਉੱਥੇ ਦੋ ਲੰਚ ਬ੍ਰੇਕ ਹੁੰਦੀਆਂ ਹੁੰਦੀਆਂ ਸੀ, ਇੱਕ 10 ਕੁ ਵਜੇ ਕਰਦੇ ਹੁੰਦੇ ਸੀ ਉਹ, ਇੱਕ 1 ਵਜੇ ਕਰ ਦਿੰਦੇ ਸੀ। ਉਹਦੇ ਨਾਲ ਨਾ ਫਿਰ ਜਾਣੀ ਆਪਣੇ ਮਨ ਨੂੰ ਇਹ ਹੁੰਦਾ ਸੀਗਾ ਵੀ ਰਾਤ ਦੀ ਸਬਜ਼ੀ ਹੋਈ ਉਹਨੂੰ ਸਰਦੀ ਗਰਮੀ 'ਚ ਕਦੇ ਵੀ ਨਹੀਂ ਸੀ ਦਿੱਤੀ, ਵੀ ਚਲੋ ਜਿਵੇਂ ਟਿਫਨ ਬੰਦ ਹੋ ਜਾਂਦੇ ਨੇ ਨਾ ਵੀ ਕਈ ਵਾਰੀ ਉਹਦੇ ਕਰਕੇ ਕਿਤੇ ਉਹਦੇ ਵਿੱਚ ਵੀ ਖੱਟੀ ਨਾ ਹੋ ਜਾਵੇ ਹੈ ਨਾ। ਮਤਲਬ ਮਾਰਨਿੰਗ ਟਾਈਮ ਚਾਹੇ ਰਾਤ ਦੀ ਹੋਵੇ ਜਾਂ ਨਾ ਹੋਵੇ, ਪਰ ਉਹਦੇ ਲਈ ਅਲੱਗ ਬਣਦੀ ਬਣਦੀ ਹੁੰਦੀ ਸੀ ਸਬਜ਼ੀ, ਪਰ ਉਹਨੂੰ ਫਿਰ ਇਹ ਹੁੰਦਾ ਸੀ ਵੀ ਉਹਨੂੰ ਤੜਕਾ ਦੇਸੀ ਘਿਓ ਦਾ ਹੀ ਲੱਗਦਾ ਸੀ। ਬਾਕੀ ਜੀ ਆਪਦੀ ਆਪਦੀ ਚਲੋ ਹੈ ਨਾ ਹਰ ਇੱਕ ਦਾ ਹੈਗਾ ਵੀ ਜਿਹਨੂੰ ਜਿੱਦਾਂ ਸਹੀ ਲੱਗਦਾ, ਕੋਈ ਕਿਸੇ ਘਿਓ ਨੂੰ ਤੇਲ ਨੂੰ ਸਹੀ ਸਮਝਦਾ, ਕੋਈ ਕਿਸੇ ਨੂੰ। ਪਰ ਬੱਚਿਆਂ ਦੀ ਇਹ ਆ ਵੀ ਨਿਆਣੀ ਉਮਰ ਤੋਂ ਚੰਗੀ ਆਪਾਂ ਹੈ ਨਾ ਉਹਨਾਂ ਨੂੰ ਚੰਗੀ ਡਾਈਟ ਦੇਵਾਂਗੇ ਅਤੇ ਉਹਦੇ ਨਾਲ ਹੀ ਉਹਨਾਂ ਦੇ ਸਰੀਰ ਦੀ, ਉਹਨਾਂ ਦੇ ਮਾਇੰਡ ਦੀ ਗਰੋਥ ਹੋਣੀ ਹੈ ਜੀ। ਉਸ ਤੋਂ ਬਾਅਦ ਆਪਾਂ ਮਿਲੇ ਸਿੱਧਾ ਸ਼ਾਮ ਨੂੰ ਜੀ, ਘਰ ਦੇ ਕੰਮ ਕਾਰ ਕਰਕੇ, ਰੈਸਟ ਕਰਕੇ, ਦੁਪਹਿਰ ਦੀਆਂ ਚਾਹਾਂ ਪੀ ਕੇ ਫਿਰ ਇੱਥੇ ਜੀ ਆਪਣੇ ਚੱਲੇ ਸੀ, ਕਹਿੰਦਾ ਵੀ ਦੁਕਾਨ 'ਤੇ ਕੁਛ ਲੈਣ ਚੱਲਿਆ ਸੀਗਾ। ਫਿਰ ਉੱਧਰ ਦੇਖੋ ਤੁਸੀਂ ਮਾਂ ਦਾ, ਬਸ ਦੇ ਕੇ ਰਿਹਾ ਸੀ ਹੱਥ ਨੂੰ, ਜਦ ਨੂੰ ਫਿਰ ਸਕੂਟਰੀ ਅੰਦਰ ਲੱਗ ਗਈ ਜੀ। ਇਹੀ ਤਾਂ ਇੱਕ ਇਸ਼ਾਰਾ ਹੈ ਨਾ ਵੀ ਆਪਾਂ ਨੂੰ ਬੋਲਣ ਬੁਲਾਉਣ ਦੀ ਕੋਈ ਲੋੜ ਨਹੀਂ ਪੈਂਦੀ ਹੁੰਦੀ, ਇੱਕ ਇਹੀ ਇਸ਼ਾਰੇ ਤੋਂ ਤਾਂ ਸਭ ਕੁਛ ਸਮਝ ਆਉਂਦਾ ਹੈ। ਫਿਰ ਜੀ ਕਿਉਂਕਿ ਇਹ ਸੀਗਾ ਨਾ ਵੀ ਦੁਕਾਨ 'ਤੇ ਚੱਲਿਆ ਸੀ, ਕਹਿੰਦਾ ਮੈਂ ਸਕੂਟਰੀ 'ਤੇ ਹੀ ਜਾ ਆਉਂਦਾ ਹੈ ਨਾ। ਮੈਂ ਕਿਹਾ ਵੀ ਇਹ ਗੱਲ ਗਲਤ ਆ, ਸਕੂਟਰੀ 'ਤੇ ਨਹੀਂ ਜਾਣਾ ਹੈਗਾ। ਪਹਿਲਾਂ ਵੀ ਕੁਛ ਸੱਚੋ ਟਿਊਸ਼ਨ 'ਤੇ ਗਿਆ ਸੀਗਾ ਦਾਦੂ ਨਾਲ, ਉਦੋਂ ਵੀ ਸਕੂਟਰੀ 'ਤੇ ਲੈ ਕੇ। ਮੈਂ ਕਿਹਾ ਇਹ ਥੋੜ੍ਹਾ ਵੀ ਸਾਰਾ ਦਿਨ ਫਿਰ ਸਕੂਟਰੀ 'ਤੇ ਹੀ ਫਿਰਨਾ ਹੈ। ਚਲੋ ਜੀ, ਫਿਰ ਆਪਾਂ ਲਿਮੋਜ਼ਿਨ ਅੰਦਰ ਲਾ ਕੇ ਫਿਰ ਆਪਾਂ ਆਪਦੀ ਚੱਕਲਿਆਂ ਦੀ ਗੱਡੀ 'ਚ ਫਿਰ ਚਲੇ ਗਏ ਸੀ। ਮੈਂ ਕਿਹਾ ਵੱਡਾ ਫੁਕਰਾ ਬਣਦਾ ਫੁਕਰੀਆਂ ਮਾਰਨ ਨੂੰ, ਸਕੂਟਰੀਆਂ 'ਤੇ ਜਾਣ ਦਾ ਨਾ ਐਂ ਉਹਨੂੰ ਮਖੌਲ ਕਰਨ ਲੱਗੀ। ਪਰ ਜੀ ਨਾ ਸ਼ਾਮ ਦਾ ਮੌਸਮ ਇੰਨਾ ਸੋਹਣਾ ਹੋਇਆ ਹੋਇਆ ਸੀ ਨਾ, ਪਰ ਮੈਨੂੰ ਨਾਲ ਇਹ ਵੀ ਸੀ ਨਾ ਵੀ ਹਵਾ ਚੱਲਦੀ ਸੀ। ਮੈਂ ਕਿਹਾ ਹੋਰ ਨਾ ਕਿਤੇ ਮੇਰੇ ਵੀਡੀਓ ਬਣਦੇ ਬਣਦੇ, ਮੈਂ ਕਿਹਾ ਮੋਬਾਇਲ, ਮੈਂ ਕਿਹਾ ਕੈਮਰਾ ਜਿਹਾ ਮੇਰਾ ਕਿਧਰੇ ਹੀ ਫਿਰੇ, ਉੱਡਦਾ ਹਵਾ 'ਚ ਉੱਡ ਉੱਡ ਕਰਦਾ। ਕਿਉਂਕਿ ਜੀ ਕਈ ਵਾਰੀ ਨਾ ਸਟੈਂਡ ਦਾ ਜ਼ਿਆਦਾ ਜਿਵੇਂ ਤੇਜ਼ ਹਵਾ ਆ ਜਾਂਦੀ ਹੈ ਨਾ, ਫਿਰ ਪਤਾ ਨਹੀਂ ਚੱਲਦਾ ਹੈਗਾ। ਬਸ ਜੀ ਮੈਂ ਫਿਰ ਉਹ ਗਿਆ ਸੀ ਸਾਈਕਲ ਲੈ ਕੇ, ਜਿਵੇਂ ਤੁਹਾਨੂੰ ਦੱਸਿਆ ਨਾ ਵੀ ਦੁਕਾਨ 'ਤੇ ਚੱਲਿਆ ਸੀਗਾ ਲੈਣ ਵੀ ਕੀ ਚੱਲਿਆ ਜੀ। ਹੁਣ ਯਾਦ ਆਇਆ ਮੈਨੂੰ ਨਾ ਕੌਫੀ ਖਤਮ ਹੋਈ ਹੋਈ ਸੀ। ਕਹਿੰਦਾ ਮੰਮਾ, ਮੰਮਾ ਮੈਂ ਕੌਫੀ ਪੀਣੀ ਆ। ਮੈਂ ਕਿਹਾ ਚੱਲ ਕੋਈ ਨਾ ਵੀ ਫਿਰ ਲਿਆ ਹੈ ਨਾ। ਇੱਥੇ ਲੈ ਕੇ ਆਇਆ ਸੀ, ਨਾਲ ਲੱਗਿਆ ਸੀ ਜੀ ਸਾਈਕਲ 'ਤੇ ਗੇੜੇ ਲੈਣ। ਫਿਰ ਅੱਜ ਕੋਲਡ ਨਹੀਂ ਸੀ ਬਣਾਈ, ਅੱਜ ਬਣਾਈ ਸੀ ਹੌਟ ਕੌਫੀ। ਪਰ ਮੈਂ ਇੱਥੇ ਥੋੜ੍ਹੀ ਜਿਹੀ ਉਹਨੂੰ ਫੈਂਟ ਰਹੀ ਸੀ, ਮੈਂ ਕਿਹਾ ਵੀ ਥੋੜ੍ਹੀ ਜਿਹੀ ਹਵਾ ਜਿਹੀ ਲੰਘ ਜੂ, ਕਿਉਂਕਿ ਇਹ ਹੋ ਜਾਂਦਾ ਵੀ ਬੱਚੇ ਜ਼ਿਆਦਾ ਤੇਜ਼ ਗਰਮ ਪੀਂਦੇ ਨਹੀਂ ਹੈਗੇ। ਤਾਂ ਕਰਕੇ ਮੈਂ ਕਿਹਾ ਵੀ ਨਾਲੇ ਚੱਲ ਬਾਹਰ ਬਹਿੰਦੇ ਹਾਂ, ਬਹੁਤ ਸੋਹਣਾ ਵੀ ਠੰਡੀ ਠੰਡੀ ਹਵਾ ਚੱਲਦੀ ਸੀ। ਨਾਲੇ ਮੈਨੂੰ ਲੱਗਿਆ ਸੀ ਪਤਾ ਨਹੀਂ ਕੋਈ ਗੱਲਾਂ ਕਰ ਰਹੇ ਸੀ ਅਸੀਂ ਮਾਂ ਪੁੱਤ, ਨਾਲੇ ਗੱਲਾਂ ਸੁਣਾ ਰਿਹਾ ਸੀਗਾ ਜਾਂਦਾ ਆਉਂਦਾ, ਨਾਲੇ ਗੇੜੇ। ਕੁਛ ਜੀ ਇਹਨੂੰ ਮਤਲਬ ਸ਼ੁਰੂ ਤੋਂ ਹੀ ਨਾ ਸਾਈਕਲ ਦਾ ਬਹੁਤ ਜ਼ਿਆਦਾ ਇਹ ਰਹਿੰਦਾ, ਜਿਵੇਂ ਪਹਿਲਾਂ ਮਤਲਬ ਸਾਈਕਲ ਇਹਦੇ ਕੋਲ ਛੋਟੇ ਕੋਲ ਸਾਈਕਲ ਹੀ ਸੀ ਜਦੋਂ, ਅਤੇ ਹੁਣ ਬਸ ਇਹਨੂੰ ਇਹ ਹੁੰਦਾ ਵੀ ਜ਼ਰੂਰ ਇਹਨੇ ਸਕੂਲ ਤੋਂ ਆ ਕੇ ਮਤਲਬ ਕੁਛ ਨਾ ਕੁਛ ਦੇਰ ਚਲਾਉਣਾ ਹੀ ਚਲਾਉਣਾ ਹੈ। ਹੁਣ ਤਾਂ ਚਲੋ ਇਹ ਹੁੰਦਾ ਵੀ ਘਰ ਤੋਂ ਬਾਹਰ ਵੀ ਜਿਵੇਂ ਕੋਈ ਕੰਮ ਕਾਰ ਹੁੰਦਾ ਤਾਂ ਚਲੇ ਜਾਂਦਾ, ਨਹੀਂ ਤਾਂ ਫਿਰ ਇਹਨੂੰ ਇਹ ਹੁੰਦਾ ਸੀ ਵੀ ਘਰ ਦੇ ਵਿੱਚ ਵੀ ਛੋਟੇ ਹੁੰਦੇ ਤੋਂ ਲੈ ਕੇ ਬਸ ਵੀ ਘਰੇ ਹੀ ਇਹਨੇ ਗੇੜੇ ਲੈਂਦੇ ਨੇ ਫਿਰੀ ਜਾਣਾ ਸਾਈਕਲ 'ਤੇ। ਜਿਵੇਂ ਕਿਸੇ ਕਿਸੇ ਬੱਚੇ ਦੀ ਹੈਬਿਟਸ ਹੋ ਜਾਂਦੀਆਂ ਨੇ ਨਾ ਵੀ ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਬਸ ਇਹਨੂੰ ਐਂ ਹੁੰਦਾ ਨਾ ਵੀ ਜਦੋਂ ਪੜ੍ਹਨਾ ਉਦੋਂ ਪੜ੍ਹਨਾ, ਫਿਰ ਆਪਦਾ ਕੁਛ ਖੇਡ ਲਿਆ, ਕਦੇ ਕਦੇ ਸਾਈਕਲ ਚਲਾ ਲਿਆ, ਬਸ ਇੱਦਾਂ ਟਾਈਮ ਪਾਸ। ਜ਼ਿਆਦਾ ਬੱਚਿਆਂ ਕੋਲ ਅਸੀਂ ਵੈਸੇ ਇਹਨੂੰ ਜਿਵੇਂ ਗਰਾਊਂਡ ਵਗੈਰਾ ਦੇ ਵਿੱਚ ਬੱਚੇ ਇਕੱਠੇ ਹੋ ਕੇ ਖੇਡਦੇ ਨੇ ਨਾ, ਉੱਥੇ ਅਸੀਂ ਭੇਜਦੇ ਨਹੀਂ ਹੈਗੇ।
ਤੁਹਾਨੂੰ ਪਤਾ ਹੀ ਹੈ ਨਾ ਵੀ ਟਾਈਮ ਵੀ ਨਹੀਂ ਹੈਗੇ ਜੀ ਸਹੀ। ਬਾਕੀ ਇਹ ਹੋ ਜਾਂਦਾ ਵੀ ਉੱਥੇ ਕਿਵੇਂ ਕੁ ਕਿਹੋ ਜਿਹੇ ਕਿਹੋ ਜਿਹੇ ਬੱਚੇ ਆਉਂਦੇ ਨੇ, ਕੀ ਕੀ ਆਪਸ ਵਿੱਚ ਡਿਸਕਸ ਕਰਦੇ ਨੇ, ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਹੋ ਜਾਂਦਾ। ਕਹਿੰਦੇ ਹੁੰਦੇ ਨੇ ਆਪਦੇ ਬੱਚਿਆਂ ਦੇ ਆਪ ਫਰੈਂਡ ਬਣੋ, ਤਾਂ ਜੋ ਉਹਨਾਂ ਨੂੰ ਬਾਹਰ ਫਰੈਂਡ ਲੱਭਣ ਦੀ ਘੱਟ ਲੋੜ ਪਵੇ। ਚਲੋ ਏਜ ਅਕੋਰਡਿੰਗ ਬੱਚੇ ਨੇ ਹੈ ਨਾ ਆਪਦਾ ਬਾਹਰ ਫਰੈਂਡ ਸਰਕਲ ਬਣਾਉਣਾ, ਪਰ ਜੇ ਆਪਣੀ ਪੇਰੈਂਟਸ ਨਾਲ ਉਹਦੀ ਵਧੀਆ ਬੋਂਡਿੰਗ ਹੈ ਨਾ, ਫਿਰ ਉਹਨੂੰ ਨਾ ਬਾਹਰ ਫਰੈਂਡ ਸਰਕਲ ਬਣਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਬਾਕੀ ਆਪਦੀ ਆਪਦੀ ਮਰਜ਼ੀ ਹੈ ਜੀ, ਚਲੋ। ਪਰ ਆਪਾਂ ਤਾਂ ਇਹ ਕਹਿੰਦੇ ਹੁੰਦੇ ਹਾਂ ਵੀ ਅੱਜ ਦੇ ਟਾਈਮ ਦੇ ਵਿੱਚ ਤਾਂ ਅਗਰ ਆਪਾਂ ਨਾ ਆਪਣੇ ਬੱਚੇ ਦੇ ਫਰੈਂਡ ਬਣਾਂਗੇ ਤਾਂ ਬਹੁਤ ਵਧੀਆ ਗੱਲ ਹੈ ਇਹ। ਬਸ ਜੀ ਇੱਥੇ ਲੱਗੀ ਸੀ ਮੈਂ ਦਾਲ ਨੂੰ ਤੜਕਾ ਲਗਾਉਣ। ਮੈਂ ਕਿਹਾ ਵੀ ਚੱਲ ਦਾਲ ਨੂੰ ਲਾਉਣੇ, ਕਿਉਂਕਿ ਜਿਹੜੀ ਕੱਲ੍ਹ ਬਣਾਈ ਸੀ ਉਹੀ ਦਾਲ ਬਚ ਗਈ ਸੀ, ਉਹਦੇ ਕਰਕੇ ਫਿਰ ਅੱਜ ਕੁਛ ਨਵਾਂ ਤਾਂ ਨਹੀਂ ਸੀ ਬਣਾਇਆ, ਪਰ ਮੈਂ ਕਿਹਾ ਵੀ ਚਲੋ ਤੜਕਾ ਲਗਾਉਂਦੇ ਹਾਂ। ਤੜਕਾ ਲਗਾ ਕੇ ਫਿਰ ਖਾਂਦੇ ਹਾਂ ਰੋਟੀ। ਉਨੀ ਦੇਰ 'ਚ ਚੱਲ ਪਿਆਜ਼ ਵਗੈਰਾ ਕੱਟਦੇ ਹਾਂ। ਇੱਥੇ ਫਤਿਹ ਦੇ ਪਾਪਾ ਵੀ ਆ ਗਏ ਸੀ ਨਾਲ, ਕੁਛ ਹੈਲਪ ਕਰਾਉਣ ਆ ਗਏ ਹੋਣਗੇ ਜੀ। ਕਈ ਵਾਰੀ ਤਾਂ ਇਹ ਹੁੰਦਾ ਵੀ ਚਲੋ ਜਿਵੇਂ ਮੈਂ ਨਾ ਰੋਟੀ ਪਾ ਰਹੀ ਹੁੰਦੀ ਹਾਂ, ਫਿਰ ਇਹ ਵੀ ਆ ਜਾਂਦੇ ਹੁੰਦੇ ਨੇ ਵੀ ਚੱਲ ਫੜ ਕੇ ਲੈ ਜਾਂਦੇ। ਕਈ ਵਾਰੀ ਫਤਿਹ ਵੀ ਫੜ ਕੇ ਲੈ ਜਾਂਦਾ ਹੁੰਦਾ। ਬਸ ਜੀ ਇੱਦਾਂ ਹੀ ਚੱਲੀ ਜਾਂਦਾ ਹੁੰਦਾ, ਜਿਵੇਂ ਜਿਹਨੂੰ ਜਿੱਦਾਂ ਲੋਟ ਲੱਗਿਆ। ਇੱਥੇ ਪਤਾ ਨਹੀਂ ਨਾਲ ਮੈਂ ਕੋਈ ਗੱਲਾਂ ਕਰ ਰਹੀ ਸੀ, ਮੰਮੀ ਵੀ ਕੁਛ ਕਹਿ ਰਹੇ ਸੀਗੇ ਉਹਨਾਂ ਨਾਲ ਵੀ, ਉਹ ਬਾਹਰ ਲੌਬੀ 'ਚ ਬੈਠੇ ਸੀਗੇ, ਬਸ ਉਹਨਾਂ ਨਾਲ ਨਾਲੇ ਗੱਲਾਂ ਚੱਲਦੀਆਂ ਸੀਗੀਆਂ। ਬਸ ਜੀ ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਨੇ ਨਾ, ਮੈਂ ਥੋੜ੍ਹਾ ਜਿਹਾ ਵੋਇਸ ਮਤਲਬ ਓਰੀਜਨਲ ਵੋਇਸ ਥੋੜ੍ਹੀ ਜਿਹੀ ਘੱਟ ਰੱਖਦੀ ਹਾਂ, ਕਿਉਂਕਿ ਕਈ ਵਾਰੀ ਕੋਈ ਨਾ ਕੋਈ ਗੱਲ ਇੱਦਾਂ ਦੀ ਚੱਲੀ ਜਾਂਦੀ ਹੁੰਦੀ ਹੈ ਨਾ ਵੀ ਹਰ ਗੱਲ ਨਹੀਂ ਵੀ ਸ਼ੇਅਰ ਹੁੰਦੀ ਹੈਗੀ। ਕੁਛ ਜੀ ਮੈਨੂੰ ਇਹ ਹੋ ਜਾਂਦਾ ਵੀ ਚਲੋ ਇੱਦਾਂ ਮੈਨੂੰ ਵੋਇਸ ਓਵਰ ਕਰਨਾ ਥੋੜ੍ਹਾ ਜਿਹਾ ਸੌਖਾ ਲੱਗਦਾ ਨਾ, ਵੀ ਉਹਦੇ ਲਈ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਹੋ ਜਾਂਦਾ ਨਾ, ਵੀ ਜ਼ਿਆਦਾ ਬਰੀਕੀ ਜਿਹੀ ਦੇ ਵਿੱਚ ਕੱਲੀ ਕੱਲੀ ਗੱਲ ਦਾ ਥੋੜ੍ਹਾ ਜਿਹਾ ਹਿਸਾਬ ਕਿਤਾਬ ਜਿਹਾ ਕੁਛ ਜ਼ਿਆਦਾ ਹੋ ਜਾਂਦਾ। ਚਲੋ ਜੀ ਬਾਕੀ ਦੇਖਦੇ ਹਾਂ ਆਪਾਂ, ਕਰਾਂਗੇ ਕੋਈ ਨਾ ਕੋਈ ਵੀ ਤੁਸੀਂ ਕਰਿਓ ਕਮੈਂਟ ਵੀ ਆਪਾਂ ਓਰੀਜਨਲ ਵੋਇਸ ਰੱਖਿਆ ਕਰੀਏ ਜਾਂ ਇੱਦਾਂ ਹੀ ਸਹੀ ਆ। ਅਤੇ ਬਾਕੀ ਵੀ ਬਲੌਗ ਦਾ ਕੋਈ ਟਾਈਮਿੰਗ ਚੇਂਜ ਕਰੀਏ ਜਾਂ ਨਾ ਕਰੀਏ, ਬਸ ਇੱਦਾਂ ਹੀ ਵੀ ਜਦੋਂ ਬਣ ਗਿਆ ਹੈ ਨਾ ਵੀ ਅਪਲੋਡ ਕਰਤਾ, ਬਸ ਇਹੀ ਠੀਕ ਆ ਜੀ, ਹੈ ਨਾ। ਇੱਥੇ ਪਤਾ ਨਹੀਂ ਕਾਹਦੇ ਵਿੱਚ ਚੱਲਦੇ ਸੀਗੇ ਹੱਥ ਮਾਰੋ ਮਾਰੋ, ਹੈ ਨਾ। ਹੁਣ ਤਾਂ ਕੁਛ ਮੈਨੂੰ ਵੀ ਨਹੀਂ ਯਾਦ ਹੈਗਾ। ਬਸ ਕੁਛ ਜੀ ਬਸ ਇਸ ਵੇਲੇ ਤਾਂ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਹੁਣ ਬੱਚਿਆਂ ਦੇ ਪੇਪਰ ਵੀ ਚੱਲ ਪਏ ਹੈ ਨਾ, ਤਾਂ ਕਰਕੇ ਮੈਨੂੰ ਪੇਪਰਾਂ ਕਰਕੇ ਵੀ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਵਿੱਚ ਚਲੋ ਕਈ ਵਾਰੀ ਜਿਵੇਂ ਛੁੱਟੀ ਆ ਗਈ, ਕਦੇ ਪੇਪਰ ਆ ਹੈ ਨਾ, ਵੀ ਜਿਸ ਦਿਨ ਛੁੱਟੀ ਵੀ ਆ ਜਾਂ ਪੇਪਰ ਆ ਉਸ ਦਿਨ ਥੋੜ੍ਹੀ ਜਿਹੀ ਤਿਆਰੀ ਤਿਊਰੀ ਜਿਹੀ ਦਾ ਹੁਣ ਥੋੜ੍ਹੇ ਜਿਹੇ ਦਿਨ ਨਾ ਥੋੜ੍ਹਾ ਜਿਹਾ ਜ਼ਿਆਦਾ ਕੰਮ ਹੋ ਜਾਂਦਾ, ਵੀ ਉਹਦੀ ਰਿਵੀਜ਼ਨ ਵਗੈਰਾ ਵੀ ਚੱਲ ਕਰਾਉਣੀ ਹੁੰਦੀ ਆ, ਤਾਂ ਕਰਕੇ। ਹੁਣ ਆਪਾਂ ਕਰਦੇ ਹਾਂ ਜੀ blog the and. Okay, bye, take care, bye bye ਜੀ।